ਟਾਈ ਡਾਈ ਵਾਲੇ ਕਾਟਨ ਦੁਪੱਟਾ ਸੂਟ ਪਹੁੰਚ ਚੁੱਕੇ ਨੇ। ਬਹੁਤ ਗਾਹਕਾਂ ਦੀ ਡਿਮਾਂਡ ਤੇ ਮਾਲ ਹੋ ਗਿਆ ਨਵਾਂ ਹਾਜ਼ਰ। ਕੁਆਲਟੀਆਂ ਪਹੁੰਚ ਗਈਆਂ ਨੇ ਸਿਰਾ ਭਾਈ। ਕਲਰ ਦਿਖਾਵਾਂਗੇ ਤੁਹਾਨੂੰ, ਬੜੇ ਪਿਆਰੇ ਪਿਆਰੇ ਪਹੁੰਚੇ ਨੇ ਇਹਦੇ ਵਿੱਚ। ਟਾਈ ਡਾਈ ਵਾਲੇ ਸੂਟ ਕਾਟਨ ਦੁਪੱਟੇ ਵਾਲੇ ਪਹੁੰਚ ਚੁੱਕੇ ਨੇ। ਚੈੱਕ ਕਰੋ ਜੀ, ਪਿਓਰ ਕਾਟਨ ਦਾ ਦੁਪੱਟਾ ਹੋਵੇਗਾ, ਢਾਈ ਮੀਟਰ ਦੀ ਕੱਟ ਵਾਲਾ। ਲਓ ਜੀ, ਇਹ ਸਲਵਾਰ ਹੈ, ਸਲਵਾਰ ਦੇ ਵਿੱਚ ਵੀ ਡਿਜ਼ਾਈਨਿੰਗ ਬਣੀ ਹੋਈ ਹੈ, ਡਾਈ ਡਾਈ ਕੀਤਾ ਹੋਇਆ ਵੀ। ਇਹਦੇ ਵਿੱਚ ਕਲਰ ਆ ਗਿਆ, ਅੰਬੀਆਂ ਵਾਲਾ ਡਿਜ਼ਾਈਨ ਪਹੁੰਚਿਆ, ਬੜਾ ਹੀ ਸੋਹਣਾ, ਚੈੱਕ ਕਰੋ ਭਾਈ। ਲਓ ਜੀ, ਇਹਦੇ ਵਿੱਚ ਦੋ ਤਿੰਨ ਡਿਜ਼ਾਈਨ ਪਹੁੰਚੇ ਨੇ। ਮਾਲ ਜਿਵੇਂ ਤਿਆਰ ਹੋ ਰਿਹਾ ਉਵੇਂ ਉਵੇਂ ਜੋ ਡਿਜ਼ਾਈਨ ਪਹੁੰਚਣਗੇ ਤੁਹਾਨੂੰ ਵੀਡੀਓ ਰਾਹੀਂ ਤੁਹਾਡੇ ਤੱਕ ਪਹੁੰਚਦੇ ਰਹਿਣਗੇ। ਆ ਲਓ, ਇੱਕ ਡਿਜ਼ਾਈਨ ਆ ਪਹੁੰਚਿਆ ਇਹਦੇ ਵਿੱਚ ਫਲਾਵਰ ਵਾਲਾ, ਬਹੁਤ ਸੋਹਣਾ ਡਿਜ਼ਾਈਨ ਹੈ। ਲਓ ਜੀ, ਸਲਵਾਰ ਦੇ ਵਿੱਚ ਵੀ ਪ੍ਰਿੰਟ ਹੋਇਆ ਹੋਇਆ, ਡਾਈ ਕੀਤਾ ਹੋਈ ਸਲਵਾਰ ਤੇ ਡਾਈ ਵਾਲਾ ਆ ਗਿਆ ਦੁਪੱਟਾ ਭਾਈ। ਕਲਰ ਦਿਖਾਓ ਜੀ ਇਹਦੇ। ਇਹਦੇ ਵਿੱਚ ਵੀ ਦਸ ਕਲਰ ਹੋਣਗੇ, ਦਸ ਕਲਰ ਦੋਨਾਂ ਦੇ ਦਸ ਦਸ ਕਲਰ ਨੇ ਵੱਖੋ ਵੱਖਰੇ। ਲਓ ਜੀ, ਗਰਮੀਆਂ ਦਾ ਸਪੈਸ਼ਲ ਤੋਹਫਾ ਪਹੁੰਚ ਚੁੱਕਿਆ ਹੈ, ਟਾਈ ਡਾਈ ਵਾਲੇ ਸੂਟ ਵਿਦ ਕਾਟਨ ਦੁਪੱਟਾ। ਲਓ ਜੀ, ਇੱਕ ਆਪਣੇ ਕੋਲੇ ਪਹੁੰਚਿਆ ਟੂ ਟੋਨ ਵਾਲਾ ਮਾਲ, ਇਹ ਵੀ ਕਾਟਨ ਦੁਪੱਟੇ ਦੇ ਨਾਲ ਹੋਵੇਗਾ। ਆ ਲਓ ਜੀ, ਕੁਆਲਿਟੀ ਬਹੁਤ ਸੋਹਣੀ ਹੈ, ਗਲੇ ਤੇ ਵਰਕ ਹੋਇਆ ਹੋਇਆ, ਚੈੱਕ ਕਰ ਸਕਦੇ ਹੋ। ਲਓ ਜੀ, ਇਹਦੇ ਨਾਲ ਪ੍ਰਿੰਟ ਵਾਲੀ ਸਲਵਾਰ ਆਵੇਗੀ, ਕਿਆ ਬਾਤ ਹੈ ਜੀ। ਤੇ ਕਾਟਨ ਦਾ ਦੁਪੱਟਾ ਆਵੇਗਾ ਪ੍ਰਿੰਟ ਵਾਲਾ, ਵਾਈਟ ਕਲਰ ਦਾ, ਆਫ ਵਾਈਟ ਕਲਰ ਹੈ, ਬਹੁਤ ਸੋਹਣਾ ਡਿਜ਼ਾਈਨ ਹੈ, ਚੈੱਕ ਕਰੋ ਜੀ। ਦੇਖੋ ਜੀ, ਕਿਹਦੇ ਵਿੱਚ ਹੋਰ ਡਿਜ਼ਾਈਨ ਖੋਲ ਰਿਹਾ ਵੀ ਬਹੁਤ ਸੋਹਣਾ, ਦੇਖੋ। ਲਓ ਜੀ, ਗਲੇ ਤੇ ਡਿਜ਼ਾਈਨ ਬਣਿਆ, ਫੈਂਸੀ ਬਟਨ ਲੱਗਿਆ, ਪੱਟੀ ਲੱਗੀ ਆ। ਇਹਦੇ ਨਾਲ ਵੀ ਪ੍ਰਿੰਟ ਵਾਲੀ ਸਲਵਾਰ ਤੇ ਪ੍ਰਿੰਟਡ ਹੀ ਦੁਪੱਟਾ ਆਵੇਗਾ। ਲਓ ਜੀ, ਇਹ ਸਾਰਾ ਮਾਲ ਗਰਮੀ ਵਾਲਾ ਤੁਹਾਨੂੰ ਦੇਵਾਂਗੇ ਪੂਰੇ ਮਿੱਠੇ ਰੇਟ ਦੇ ਵਿੱਚ। ਕੁਆਲਟੀਆਂ ਨੇ ਪਹੁੰਚ ਚੁੱਕੀਆਂ ਨੇ ਸਿਰਾ ਤੋਂ ਸਿਰਾ ਭਾਈ। ਆ ਲਓ ਜੀ, ਚੈੱਕ ਕਰੋ ਜੀ, ਗਲੇ ਤੇ ਫਲਾਵਰ ਬਣੇ ਹੋਇਆ ਵਰਕ ਕਰਕੇ ਗੋਟਾ ਪੱਤੀ ਦਾ। ਇਹ ਸਲਵਾਰ ਆ ਗਈ, ਇਹ ਖੁੱਲੇਗਾ ਦੁਪੱਟਾ, ਢਾਈ ਮੀਟਰ ਦੀ ਕੱਟ ਵਾਲਾ ਦੁਪੱਟਾ ਪ੍ਰਿੰਟਡ। ਇੱਕ ਡਿਜ਼ਾਈਨ ਹੋਰ ਖੁੱਲ ਰਿਹਾ, ਦੇਖੋ ਜੀ, ਕਿਆ ਬਾਤ ਹੈ ਜੀ, ਪਿਸਤਾ ਗ੍ਰੀਨ ਕਲਰ ਦੇ ਵਿੱਚ। ਆ ਲਓ, ਪੱਟੀ ਦੇਖੋ ਗਲੇ ਤੇ ਲੱਗੀ ਹੈ ਵਾਈਟ ਕਲਰ ਦੀ, ਇਹਦੇ ਨਾਲ ਵੀ ਪ੍ਰਿੰਟ ਵਾਲੀ ਸਲਵਾਰ ਆਵੇਗੀ। ਆ ਲਓ ਜੀ, ਡਿਜ਼ਾਈਨਿੰਗ ਟੌਪ ਟੌਪ ਦੀ ਹਾਜ਼ਰ ਹੋ ਰਹੀ ਹੈ ਭਾਈ। ਲਓ ਜੀ, ਇੱਕ ਸਿੱਪੀਆਂ ਵਾਲਾ ਵਰਕ ਕਰਿਆ ਗਲੇ ਤੇ, ਚੈੱਕ ਕਰੋ ਜੀ। ਲਓ ਜੀ, ਕੀ ਬਾਤ ਹੈ ਜੀ। ਕਮੀਜ਼ ਦੇ ਵਿੱਚ ਫਲਾਵਰ ਬਣਿਆ ਬਹੁਤ ਹੀ ਪਿਆਰੇ, ਪ੍ਰਿੰਟ ਸਲਵਾਰ ਵਿਦ ਪ੍ਰਿੰਟ ਦੁਪੱਟਾ। ਲਓ ਜੀ, ਇਹ ਸਾਰਾ ਮਾਲ ਤੁਹਾਨੂੰ ਕੁਆਂਟੀਟੀ 'ਚ ਮਿਲ ਮਿਲ ਜੂਗਾ, ਜਿੰਨਾ ਮਰਜ਼ੀ ਚੱਕ ਲਓ। ਹੋਲਸੇਲ ਤੇ ਰਿਟੇਲ ਦੇ ਗਾਹਕਾਂ ਲਈ ਮਾਲ ਵਾਧੂ ਹਾਜ਼ਰ ਹੋ ਚੁੱਕਿਆ ਭਾਈ। ਲਓ ਜੀ, ਇਹ ਸਾਰਾ ਜਿੰਨਾ ਵੀ ਦਿਖਾ ਰਿਹਾ ਤੁਹਾਨੂੰ ਟੂ ਟੋਨ ਦੇ ਵਿੱਚ ਹੈ, ਟੂ ਟੋਨ ਕਾਟਨ ਦੁਪੱਟਾ, ਫੈਂਸੀ ਬਟਨਾਂ ਵਾਲੇ ਸੂਟ ਤੇ ਕਢਾਈ ਵਾਲੇ। ਇਹਨਾਂ ਦੇ ਹਰੇਕ ਦੇ ਉੱਪਰ ਗਲਿਆਂ ਦੇ ਉੱਪਰ ਹੀ ਡਿਜ਼ਾਈਨਿੰਗ ਬਣੀ ਹੋਈ ਆ ਲਗਭਗ, ਕਿਸੇ ਤੇ ਵਰਕ ਹੋਇਆ, ਕਿਸੇ ਤੇ ਪੱਟੀ ਲੱਗੀ ਆ, ਵੱਖੋ ਵੱਖਰੇ ਡਿਜ਼ਾਈਨਾਂ ਦੇ ਵਿੱਚ ਆ ਰਿਹਾ ਭਾਈ ਆਪਣੇ ਕੋਲ। ਇਹ ਚੈੱਕ ਕਰ ਸਕਦੇ ਹੋ। ਲਓ ਜੀ, ਇਹ ਆ ਗਿਆ ਕਾਟਨ ਦਾ ਦੁਪੱਟਾ, ਇਹ ਪ੍ਰਿੰਟ ਵਾਲੀ ਸਲਵਾਰ ਆਵੇਗੀ। ਦੇਖੋ ਜੀ, ਪਹੁੰਚ ਗਏ ਨੇ ਗਰਮੀਆਂ ਦੇ ਤੋਹਫੇ, ਪੂਰੇ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਨੇ ਭਾਈ। ਲਓ ਜੀ, ਗਲੇ ਤੇ ਡਿਜ਼ਾਈਨ ਕੀਤੀ ਹੋਈ ਆ ਵਰਕ ਦੇ ਨਾਲ, ਤੇ ਸਲਵਾਰ ਦਿਖਾਓ ਜੀ ਇਹਦੀ ਪ੍ਰਿੰਟ ਵਾਲੀ। ਲਓ ਜੀ, ਕਿਆ ਬਾਤ ਹੈ ਜੀ। ਦੁਪੱਟਾ ਚੈੱਕ ਕਰ ਸਕਦੇ ਹੋ ਤੁਸੀਂ, ਢਾਈ ਮੀਟਰ ਦੀ ਕੱਟ ਵਾਲਾ ਪ੍ਰਿੰਟ ਵਾਲਾ ਦੁਪੱਟਾ ਜੀ। ਕੱਟ ਦੇ ਵਿੱਚ ਕੋਈ ਕੰਜੂਸੀ ਨਹੀਂ, ਕੱਟ ਦੇਵਾਂਗੇ ਪੂਰੀ, ਰੇਟ ਪੂਰੇ ਮਿੱਠੇ। ਲਓ ਜੀ, ਲਓ ਜੀ, ਇੱਕ ਹੋਰ ਡਿਜ਼ਾਈਨ ਖੁੱਲਿਆ ਮਹਿੰਦੀ ਕਲਰ ਦੇ ਵਿੱਚ, ਸਿੱਪੀ ਲੱਗੀ ਹੈ ਗਲੇ ਦੇ ਉੱਪਰ। ਕਿਆ ਬਾਤ ਹੈ, ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ, ਬਹੁਤ ਪਿਆਰੀ ਡਿਜ਼ਾਈਨਿੰਗ ਹੈ। ਲਓ ਜੀ, ਕਿਆ ਬਾਤ ਹੈ ਜੀ। ਇਹ ਆ ਗਿਆ ਕਾਟਨ ਦਾ ਦੁਪੱਟਾ, ਦੇਖੋ ਜੀ। ਲਓ ਜੀ, ਇੱਕ ਹੋਰ ਡਿਜ਼ਾਈਨ ਖੁੱਲ ਰਿਹਾ ਰਾਣੀ ਕਲਰ ਦੇ ਵਿੱਚ, ਚੈੱਕ ਕਰੋ ਜੀ। ਇਹਦੇ ਨਾਲ ਵੀ ਕਾਟਨ ਦਾ ਦੁਪੱਟਾ ਹੋਵੇਗਾ। ਇਹ ਆਲ ਓਵਰ ਸੂਟ ਹੈ। ਇਹ ਜਿੰਨੇ ਵੀ ਡਿਜ਼ਾਈਨ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਦੋ ਸੌ ਰੁਪਏ ਤੋਂ ਲੈ ਕੇ ਸਾਢੇ ਕੁ ਤਿੰਨ ਸੌ, ਚਾਰ ਸੌ ਤੱਕ ਦੇ ਸੂਟ ਨੇ ਸਾਰੇ। ਦੋ ਸੌ, ਢਾਈ ਸੌ, ਤਿੰਨ ਸੌ, ਸਾਢੇ ਤਿੰਨ ਸੌ, ਚਾਰ ਸੌ, ਬਸ ਇੱਥੇ ਤੱਕ ਨੇ। ਪੂਰੇ ਮਿੱਠੇ ਰੇਟ 'ਚ ਪਹੁੰਚੇ ਨੇ ਡਿਜ਼ਾਈਨ ਨਵੇਂ ਨਵੇਂ ਕਾਟਨ ਦੇ। ਇਹ ਆਲ ਓਵਰ ਸੂਟ ਨੇ ਭਾਈ ਕਾਟਨ ਦੁਪੱਟਿਆਂ ਨਾਲ। ਲਓ ਜੀ, ਆਲ ਓਵਰ ਸੂਟ ਤੇ ਦੁਪੱਟਾ ਆਵੇਗਾ ਕਾਟਨ ਦਾ। ਕਿਆ ਬਾਤ ਹੈ ਜੀ। ਆ ਲਓ ਜੀ, ਦੇਖੋ ਲੈਸ ਲੱਗੀ ਆ, ਫੋਰ ਸਾਈਡ ਲੈਸ ਲੱਗੀ ਹੋਵੇਗੀ ਦੁਪੱਟੇ ਤੇ।
ਇਹਦੇ ਵਿੱਚ ਵੱਖੋ ਵੱਖਰੇ ਡਿਜ਼ਾਈਨ ਆ ਗਏ ਨੇ ਭਾਈ। ਦੇਣ ਲੈਣ ਦੇ ਵਿੱਚ ਪੂਰੇ ਫਾਇਦੇ ਨਾਲ ਦੇਵਾਂਗੇ, ਜਿਹਨੂੰ ਵੀ ਦਿਓਗੇ ਅਗਲਾ ਯਾਦ ਕਰੂਗਾ। ਬਹੁਤ ਸੋਹਣਾ ਕੱਪੜਾ ਭਾਈ ਇਹ। ਲਓ ਜੀ, ਕਿਆ ਬਾਤ ਹੈ ਜੀ। ਡਿਜ਼ਾਈਨ ਖੁੱਲ੍ਹ ਗਏ ਸਿਰਾ ਤੋਂ ਸਿਰਾ। ਲਵੈਂਡਰ ਕਲਰ ਦੇ ਵਿੱਚ ਡਿਜ਼ਾਈਨ ਖੁੱਲ੍ਹ ਰਿਹਾ, ਬਹੁਤ ਹੀ ਸੋਹਣਾ। ਕਿਆ ਬਾਤ ਹੈ ਜੀ। ਦੇਖੋ ਜੀ, ਆਵੇਗਾ ਦੁਪੱਟਾ ਕੌਟਨ ਦਾ, ਆਲ ਓਵਰ ਪੰਜ ਮੀਟਰ ਸੂਟ ਹੋਵੇਗਾ। ਲਓ ਜੀ, ਲਓ ਜੀ, ਇੱਕ ਡਿਜ਼ਾਈਨ ਹੋਰ ਖੁੱਲ੍ਹ ਗਿਆ, ਚੈੱਕ ਕਰ ਸਕਦੇ ਹੋ। ਇਹਦੇ ਨਾਲ ਵੀ ਕੌਟਨ ਦਾ ਦੁਪੱਟਾ ਆਊਗਾ, ਚੈੱਕ ਵਾਲਾ, ਵਿੱਚ ਚੈੱਕ ਬਣਿਆ ਤੇ ਡਿਜ਼ਾਈਨਿੰਗ ਬਣੀ ਆ ਬਹੁਤ ਪਿਆਰੀ। ਲਓ ਜੀ, ਕਿਆ ਬਾਤ ਹੈ ਜੀ। ਲਓ ਜੀ, ਇੱਕ ਹੋਰ ਡਿਜ਼ਾਈਨ ਖੁੱਲ੍ਹਿਆ ਦੁਪੱਟੇ ਦੇ ਨਾਲ। ਸੋ ਇਹ ਸਾਰੇ ਡਿਜ਼ਾਈਨ ਆਪਣੇ ਕੋਲੇ ਪਹੁੰਚ ਚੁੱਕੇ ਨੇ ਭਾਈ, ਪੂਰੇ ਮਿੱਠੇ ਰੇਟ ਦੇ ਵਿੱਚ ਮਾਲ ਤੁਹਾਨੂੰ ਰੇਟ ਦੱਸ ਚੁੱਕੇ ਹਾਂ। ਪਹੁੰਚੋ ਨਵੇਂ ਨਵੇਂ ਡਿਜ਼ਾਈਨ ਵਿਜ਼ਿਟ ਕਰਨ ਦੇ ਲਈ। ਸੋ ਸ਼ੁਕਰੀਆ ਜੀ, ਧੰਨਵਾਦ। ਨਵੀਂ ਵੀਡੀਓ ਦੇਖਣ ਲਈ ਸਾਡੇ ਨਾਲ ਜੁੜੇ ਰਿਹਾ ਕਰੋ।